ਬਿਲਕੁਲ, ਇਹ ਅੱਜ ਲਗਭਗ ਤਕਰੀਬਨ 2:30 ਵਜੇ ਤੋਂ ਟਾਈਮ ਥੋੜ੍ਹਾ ਅੱਗੇ ਹੋ ਚੁੱਕਾ ਆ ਤੇ ਸਾਡੇ ਨੌਜਵਾਨ ਜਿਹੜੇ ਨੇ ਲਾਗੇ ਲਾਗੇ ਪਿੰਡਾਂ ਦੇ ਸਾਰਿਆਂ ਦੇ, ਉਹ ਸਵੇਰੇ 5 ਵਜੇ ਦੇ ਲੱਗੇ ਹੋਏ ਨੇ, ਕਿਉਂਕਿ ਇਸ ਤੋਂ ਪਿੱਛੇ ਇੱਕ ਨਾ ਦਰਿਆ ਨੂੰ ਡਾਫ ਲਾਉਣ ਦੀ ਜਿਹੜੀ ਤਾਕਤ ਹੁੰਦੀ, ਉਹਨੂੰ ਰੋਕਣ ਲਈ ਇੱਕ ਨੋਚ ਲੱਗੀ, ਸਟੱਡ ਲੱਗਾ ਹੁੰਦਾ ਹੈਗਾ। ਤਕਰੀਬਨ ਉਹ ਟੋਟਾ ਜਿਹੜਾ ਆ 100 ਕੁ ਮੀਟਰ ਦਾ ਤਾਂ ਹੁਣ ਪਾਣੀ ਖਿੱਚ ਕੇ ਲੈ ਗਿਆ ਹੈ। ਪਰ ਜਿੰਨਾ ਚਿਰ ਉਹ ਸਾਡਾ ਹਜੇ 150 ਮੀਟਰ ਦਾ ਟੋਟਾ ਬਚਦਾ, ਉਹਨੂੰ ਬਚਾਉਣ ਦਾ ਯਤਨ ਸਵੇਰ ਦੇ ਨੌਜਵਾਨ ਕੁਛ ਦਰਖਤ ਵੱਢ ਕੇ ਸੱਟ ਰਹੇ ਨੇ, ਕੁਛ ਬੋਰੇ ਭਰ ਕੇ ਮਿੱਟੀ ਲਾ ਰਹੇ ਨੇ ਤੇ ਪ੍ਰਸ਼ਾਸਨ ਪੂਰਾ ਜਿਹੜਾ ਇੱਥੇ ਇਸ ਵੇਲੇ ਸਤਰਕ ਆ, ਲੱਗਾ ਹੋਇਆ। ਐਸਡੀਐਮ ਫਿਲੌਰ, ਨਾਇਬ ਤਹਿਸੀਲਦਾਰ ਨੂਰਮਹਿਲ, ਬੀਬੀ ਇੰਦਰਜੀਤ ਕੌਰ ਮਾਨ ਹੁਣੇ ਹੋ ਕੇ ਗਏ ਨੇ। ਸਾਰਾ ਪ੍ਰਸ਼ਾਸਨ ਜਿਹੜਾ ਇਸ ਵੇਲੇ ਤੇ ਨਾਲ ਨੌਜਵਾਨਾਂ ਦੀ ਵੱਡੀ ਸ਼ਕਤੀ ਆ। ਪ੍ਰਸ਼ਾਸਨ ਤਾਂ ਸਿਰਫ ਇੱਕ ਚੀਜ਼ਾਂ ਮੁਹੱਈਆ ਕਰਾ ਸਕਦਾ, JCB ਮੁਹੱਈਆ ਕਰਾ ਸਕਦਾ ਜਾਂ ਹੋਰ ਪੋਕਲੈਨ ਮੁਹੱਈਆ ਕਰਾ ਸਕਦਾ। ਨੌਜਵਾਨਾਂ ਦੀ ਸ਼ਕਤੀ ਜਿਹੜੀ ਆ, ਉਹ ਸਵੇਰ ਦੀ ਲੱਗੀ ਹੋਈ ਆ। ਹਾਲਾਤ ਹਜੇ ਕੰਟਰੋਲ ਵਿੱਚ ਨੇ ਕਿ ਸਵੇਰੇ ਇੱਕ ਅਫਵਾਹ ਫੈਲ ਗਈ ਸੀ ਵੀ ਜੀ ਬੰਨ੍ਹ ਟੁੱਟ ਗਿਆ। ਉਹ ਬੰਨ੍ਹ ਨਹੀਂ ਸੀ, ਇੱਕ ਉਹ ਸਟੱਡ ਆ, ਨੋਚ ਜਿਹਨੂੰ ਕਹਿੰਦੇ, ਉਹ ਟੁੱਟੀ ਸੀਗੀ, ਪਰ ਥੋੜ੍ਹੀ ਹਜੇ ਬਚੀ ਹੋਈ, ਉਹਨੂੰ ਬਚਾਉਣ ਦਾ ਯਤਨ ਹੋ ਰਿਹਾ ਆ। ਤੇ ਹਜੇ ਤੱਕ ਫਿਕਰ ਕਰਨ ਵਾਲੀ ਗੱਲ ਨਹੀਂ ਕੋਈ। ਜੇ ਕਿ ਇੰਨਾ ਕੁ ਵੀ ਪਾਣੀ ਚੱਲਦਾ ਰਹੇ ਤਾਂ ਮੇਰਾ ਖਿਆਲ 1-2 ਦਿਨ ਦੇ ਵਿੱਚ ਪਾਣੀ ਅੱਗੇ ਗੁਜ਼ਰ ਜਾਊਗਾ ਤਾਂ ਬਚਾਅ ਹੋ ਜਾਣਾ। ਹਾਂ, ਜੇਕਰ ਕੋਈ ਪਿੱਛੋਂ ਪਾਣੀ ਹੋਰ ਇਸ ਤੋਂ ਵੱਡੇ ਪੱਧਰ ਤੇ ਛੱਡਿਆ ਜਾਂਦਾ, ਫੇਰ ਆਉਣ ਵਾਲਾ ਜਿਹੜਾ ਸਾਡਾ ਇੱਥੋਂ ਲੈ ਕੇ ਕੋਈ 60-70 ਪਿੰਡ ਨੇ, ਮੌਸਾ ਮੀਆਂਵਾਲ ਤੋਂ ਲੈ ਕੇ ਤਲਵਣ ਤੱਕ, ਅੱਗੇ ਤੱਕ, ਉਹ ਸਾਰੇ ਪ੍ਰਭਾਵਿਤ ਹੋਣਗੇ। ਤੇ ਅਸੀਂ ਅਰਦਾਸ ਕਰਦੇ ਮਾਲਕ ਅੱਗੇ ਕਿ ਇਹ ਇੱਦਾਂ ਦਾ ਜਿਹੜਾ ਕੁਦਰਤੀ ਕਰੋਪੀ ਆ, ਉਹ ਮਿਹਰ ਹੀ ਰੱਖਣ ਕਿ ਅਗਾਂਹ ਇਸ ਤੋਂ ਅੱਗੇ ਹੋਰ ਪਾਣੀ ਨਾ ਆਵੇ।
ਜੇਕਰ ਪ੍ਰਧਾਨ ਸਾਹਿਬ ਜੀ, ਅੱਗੇ ਪਾਣੀ ਵੱਧਦਾ ਹੈ ਤਾਂ ਸਾਡੇ ਵੱਲੋਂ ਕਿਹੋ ਜਿਹੇ ਪੁਖਤਾ ਪ੍ਰਬੰਧ ਨੇ?
ਪ੍ਰਬੰਧ ਦੇਖੋ ਜੀ, ਸਭ ਨਾਲੋਂ ਵੱਡੀ ਤਾਂ ਸਾਡੀ ਨੌਜਵਾਨੀ ਆ ਜਿਹੜੀ ਸਵੇਰ ਤੋਂ ਸ਼ਾਮ ਤਾਈਂ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਸਾਡਾ ਇੱਕ ਸਹਾਇਤਾ ਸੈਂਟਰ ਪਿੰਡ ਪੁਆਧੜਾ ਦੇ ਵਿੱਚ ਬਣਾਇਆ ਗਿਆ ਕਿ ਜੇਕਰ ਕੋਈ ਜ਼ਿਆਦਾ ਵੱਡੀ ਆਫਤ ਆਉਂਦੀ ਆ ਤੇ ਲੋਕਾਂ ਨੂੰ ਉੱਥੇ ਠਹਿਰਾਉਣ ਲਈ, ਲੋਕਾਂ ਦਾ ਉੱਥੇ ਰਹਿਣ ਸਹਿਣ ਦਾ ਪ੍ਰਬੰਧ ਕਰਨ ਲਈ ਪਿੰਡ ਪੁਆਧੜਾ ਵਿੱਚ ਇੱਕ ਸੈਂਟਰ ਬਣਿਆ ਹੋਇਆ। ਤੇ ਅਸੀਂ ਕੋਸ਼ਿਸ਼ ਕਰਾਂਗੇ, ਨਗਰ ਵੱਡਾ ਜਿੱਦਾਂ ਬਿਲਗਾ ਪੈਂਦਾ, ਉੱਥੇ ਹਰ ਸਹੂਲਤ ਹੈਗੀ ਆ ਸਾਡੇ ਕੋਲ, ਉੱਥੇ ਵੀ ਕੋਈ ਕਮਿਊਨਿਟੀ ਹਾਲ ਹੈਗੇ ਨੇ। ਤੇ ਜੇਕਰ ਸਾਨੂੰ ਇਹ ਦਰਿਆ ਦੀ ਮਾਰ ਜਾਂ ਹੜ੍ਹ ਦੀ ਮਾਰ ਦੇ ਵਿੱਚ ਕੁਛ ਲੋਕ ਆ ਜਾਂਦੇ ਨੇ, ਜੇ ਬੰਨ੍ਹ ਟੁੱਟ ਜਾਂਦਾ ਆ, ਤਾਂ ਅਸੀਂ ਜਿਹੜੇ ਵੱਡੇ ਨਗਰ ਆ, ਮੌਜ ਸਾਹਿਬ ਆ, ਬਿਲਗਾ ਆ, ਤਲਵਣ ਆ, ਪੁਆਧੜਾ, ਇਹਨਾਂ ਵਿੱਚ ਲੋਕਾਂ ਨੂੰ ਠਹਿਰਾਉਣ ਦਾ, ਲੋਕਾਂ ਦੇ ਰਹਿਣ ਦਾ ਪ੍ਰਬੰਧ ਉੱਥੇ ਕਰਨ ਦਾ ਸਰਕਾਰ ਨੇ ਪ੍ਰਬੰਧ ਕੀਤਾ ਹੋਇਆ।
ਕਾਫੀ ਲੋਕਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਪੁਖਤਾ ਪ੍ਰਬੰਧ ਪਹਿਲਾਂ ਤੋਂ ਕਿਉਂ ਨਹੀਂ ਕੀਤੇ ਗਏ?
ਲਗਭਗ 3 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ। ਇਹ ਅੱਜ ਸਵਾਲ ਬੰਦੇ ਉਹੀ ਚੁੱਕ ਰਹੇ ਨੇ ਜਿਨ੍ਹਾਂ ਨੇ ਜਥੇਬੰਦੀਆਂ ਦੇ ਨਾਂ ਤੇ ਲੁੱਟ-ਲੁੱਟ ਕੇ ਲੋਕਾਂ ਨੂੰ ਖਾ ਲਿਆ। ਤੇ ਅੱਜ ਉਹ ਪਿਛਲੇ 3 ਸਾਲ 'ਚ ਉਹ ਆਪ ਨਹੀਂ ਵੜੇ ਇੱਥੇ ਕਿਤੇ। ਸਿਰਫ ਅੱਜ ਉਹਨਾਂ ਨੂੰ ਪਤਾ ਸੀ ਵੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੇ ਇੱਥੇ ਆਉਣਾ ਆ ਤੇ ਸਿਰਫ ਉਹਨਾਂ ਦੇ ਨਾਲ ਸਵਾਲ ਜਵਾਬ ਕਰਕੇ ਸਿਰਫ ਇੱਕ ਮਾਹੌਲ ਕ੍ਰੀਏਟ ਇੱਦਾਂ ਦਾ ਕਰਨਾ ਕਿ ਅਸੀਂ ਵੀ ਮੀਡੀਆ ਦੇ ਵਿੱਚ ਆ ਜਾਈਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਅਸੀਂ ਆਏ ਹਾਂ। ਮੈਂ ਦਾਅਵੇ ਨਾਲ ਕਹਿੰਦਾ ਆ ਕਿ ਜਿਹੜੇ ਇਹ ਜਥੇਬੰਦੀਆਂ ਦੇ ਲੀਡਰ ਬਣੇ ਫਿਰਦੇ ਨੇ, ਇਹਨਾਂ ਨੇ ਅੱਜ ਤੱਕ ਕਿਸੇ ਇੱਕ ਵਾਰੀ ਵੀ ਇੱਥੇ ਗੇੜਾ ਮਾਰਿਆ ਹੋਵੇ? ਸਿਰਫ ਇਹ ਲੋਕ ਸਿਆਸਤ ਕਰਨ ਆਉਂਦੇ ਨੇ। ਸਿਆਸਤ ਕਰਕੇ ਇਹਨਾਂ ਨੂੰ ਦੇਖਿਆ ਹੁੰਦਾ ਆ ਵੀ ਮੀਡੀਆ ਆਇਆ ਆ, ਹੁਣ ਅਸੀਂ ਵੀ ਮੀਡੀਆ ਦੇ ਵਿੱਚ ਕਿਸੇ ਤਰ੍ਹਾਂ ਛਾਉਣਾ ਆ। ਜੇਕਰ ਐਮਐਲਏ ਨੂੰ ਸਵਾਲ ਕਰਾਂਗੇ ਤੇ ਸਾਡਾ ਮੁੱਲ ਬਣ ਜਾਊਗਾ, ਵਜਨ ਬਣ ਜਾਊਗਾ। ਲੋਕ ਇਹਨਾਂ ਨੂੰ ਜਾਣ ਚੁੱਕੇ ਨੇ। ਦੇਖੋ, ਜਿਹੜੇ ਸੁਹਿਰਦ ਜਥੇਬੰਦੀਆਂ ਨੇ, ਉਹਨਾਂ ਦੀ ਲੋਕ ਅੱਜ ਵੀ ਕਦਰ ਕਰਦੇ ਨੇ। ਲੋਕ ਇਹਨਾਂ ਦੇ ਨਾਲ ਖੜ੍ਹੇ ਵੀ ਹੋਏ ਆ, ਜਿਹਦਾ ਨਤੀਜਾ ਨਿਕਲਿਆ ਕਿ ਦਿੱਲੀ ਤੱਕ ਲੋਕਾਂ ਨੇ ਸਾਥ ਦਿੱਤਾ ਤਾਂ ਅੰਦੋਲਨ ਜਿੱਤਿਆ ਗਿਆ। ਪਰ ਜਿਹੜੀ ਅੱਜ ਇਹ ਲੀਡਰਾਂ ਨੇ ਨਾ ਇਸ ਨੂੰ ਮਤਲਬ ਇੱਕ ਸਿਆਸਤ ਨੂੰ ਅੱਗੇ ਕਰਨ ਲਈ ਜਾਂ ਇਹਨੂੰ ਬਿਜ਼ਨਸ ਬਣਾ ਲਿਆ ਆ, ਇਸੇ ਕਰਕੇ ਲੋਕ ਹੁਣ ਇਸ ਵੇਲੇ ਨਿਰਾਸ਼ ਹੋ ਰਹੇ ਨੇ। ਇਹ ਲੋਕ ਚੰਗੇ ਨੇ, ਕੁਝ ਲੀਡਰ ਨੇ ਜਿਹੜੇ ਵਿੱਚ ਇਦਾਂ ਦੇ, ਉਹ ਜਿਹੜੇ ਲੋਕ ਲੀਡਰ ਨੇ ਉਹ ਜੋ ਆਪਣਾ ਨਾਂ ਇਦਾਂ ਦੀਆਂ ਆਪਦਾ ਦੇ ਵਿੱਚ ਚਮਕਾਉਣਾ ਚਾਹੁੰਦੇ ਆ, ਉਹਨਾਂ ਨੂੰ ਇਸ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਲੋਕਾਂ ਨਾਲ ਖੜਨ ਦੀ, ਲੜਨ ਦੀ ਲੋੜ ਆ, ਤਾਂ ਕਿ ਅਸੀਂ ਇਸ ਮੁਸੀਬਤ ਦੇ ਵਿੱਚੋਂ ਨਿਕਲ ਜਾਈਏ।
ਦਰਿਆ ਦੇ ਨਾਲ ਲੱਗਦੇ ਪ੍ਰਧਾਨ ਜੀ ਪਿੰਡਾਂ ਦੇ ਲੋਕਾਂ ਨੂੰ ਤੁਸੀਂ ਸਾਡੇ ਤੋਂ ਕੀ ਸੁਨੇਹਾ ਹੈ?
ਬਸ ਇਹੀ ਹੈ ਜੀ, ਇੱਕ ਤਾਂ ਜਿਸ ਹਿਸਾਬ ਨਾਲ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ ਰਾਤੀ ਸੰਦੇਸ਼ ਦਿੱਤਾ ਸੀਗਾ ਵੀ ਪਿੱਛੋਂ ਜਿੰਨੀ, ਕਿਉਂਕਿ ਸਭ ਤੋਂ ਵੱਡਾ ਸਾਡੇ ਕੋਲ ਪੁਖਤਾ ਜਾਣਕਾਰੀ ਦਾ ਸੋਰਸ ਡਿਪਟੀ ਕਮਿਸ਼ਨਰ ਜਲੰਧਰ ਦੀ ਆਵਾਜ਼ ਆ। ਉਹਨਾਂ ਨੇ ਰਾਤੀ ਕਿਹਾ ਸੀਗਾ ਵੀ ਜਿਹੜੇ ਦਰਿਆ ਦੇ ਏਰੀਏ ਦੇ ਅੰਦਰ ਬਹੁਤ ਸਾਰੇ ਲੋਕਾਂ ਦੀ ਰਿਹਾਇਸ਼ ਬਣੀ ਹੋਈ ਆ, ਤੇ ਜਾਂ ਲਾ ਲਓ ਵੀ ਜਿੱਥੋਂ ਕੁ ਆਪਾਂ ਫਿਲੌਰ ਦਾ ਏਰੀਆ ਕੜਿਆਣਾ ਵਗੈਰਾ ਤੋਂ ਸ਼ੁਰੂ ਹੋ ਜਾਂਦਾ ਪਿੱਛੋਂ ਰਾਹੋਂ ਤੋਂ ਉਰੇ ਆਣ ਕੇ, ਵੀ ਜਿਨ੍ਹਾਂ ਲੋਕਾਂ ਦੀ ਰਿਹਾਇਸ਼ ਵਿੱਚ ਆ ਉਹ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ, ਉੱਚੇ ਥਾਵਾਂ ਤੇ ਆ ਜਾਣਾ ਚਾਹੀਦਾ। ਹਜੇ ਤੱਕ ਜਿਹੜਾ ਬਚਾਅ ਆ ਉਹ ਬਚਾਅ ਮੈਂ ਕਹਿੰਦਾ ਮਾਲਕ ਦੀ ਕਿਰਪਾ ਆ। ਜੇ ਹੋਰ ਪਾਣੀ ਲੈਵਲ ਵੱਧਦਾ ਆ ਫਿਰ ਵੱਡੇ ਨੁਕਸਾਨ ਹੋ ਸਕਦੇ ਆ। ਜਿੱਥੋਂ ਕਿ ਸਾਡੀ ਫਿਲੌਰ ਤਹਿਸੀਲ ਸ਼ੁਰੂ ਹੁੰਦੀ ਆ ਤਾਂ ਇੱਧਰ ਜਾ ਕੇ ਮਹਿਤਪੁਰ ਤੋਂ ਅੱਗੇ ਤੱਕ ਪਿੰਡਾਂ ਦੇ ਵਿੱਚ ਜਿਹੜਾ ਆ ਇਹ ਸਾਰਾ ਸਾਡਾ ਇਹ ਏਰੀਆ ਜਿਹੜਾ ਆ ਇਹ ਹੜ੍ਹਾਂ ਦੀ ਮਾਰ ਦੇ ਹੇਠ ਆ ਸਕਦਾ। ਪਰ ਅਸੀਂ ਅਰਦਾਸ ਕਰਦੇ ਮਾਲਕ ਅੱਗੇ ਕਿ ਜਿਵੇਂ ਇਹ ਥੋੜ੍ਹਾ ਸ਼ਾਮ ਤੱਕ ਜੇ ਘਟ ਜਾਂਦਾ ਤਾਂ ਫਿਰ ਸਾਡੇ ਬਚਾਅ ਨੇ। ਹੁਣ ਜਿੱਥੇ ਆਪਾਂ ਖੜ੍ਹੇ ਆ, ਜਦੋਂ ਸਵੇਰੇ ਅਸੀਂ ਇੱਥੇ 7 ਵਜੇ ਆਏ ਸੀਗੇ ਤੇ ਲਗਭਗ ਇੱਥੋਂ ਘੱਟੋ ਘੱਟ 2 ਫੁੱਟ ਪਾਣੀ ਥੱਲੇ ਸੀਗਾ। ਹੁਣ ਜਿਹੜਾ ਪਾਣੀ ਦਾ ਪ੍ਰੈਸ਼ਰ ਵੀ ਵਧਿਆ ਆ ਤੇ ਪਾਣੀ ਦਾ ਲੈਵਲ ਵੀ ਉੱਚਾ ਹੋਇਆ, ਪਾਣੀ ਦਾ ਤੇਜ਼ੀ ਵੱਧ ਗਈ ਆ, ਜਿਹਦੇ ਨਾਲ ਇਹ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਣ ਦੇ ਖਾਸੇ ਨੇ। ਤੁਸੀਂ ਸਾਹਮਣੇ ਕੈਮਰਾ ਮਾਰ ਕੇ ਦੇਖੋ, ਇਹ ਲੁਧਿਆਣਾ ਵਾਲੀ ਸਾਈਡ ਦਿਸ ਰਹੀ ਆ। ਜਿਹੜੇ ਲੋਕ ਮੰਨਦੇ ਨੇ ਕਿ ਇਹ ਜਿਹੜਾ ਪਾਪੂਲਰ ਲੱਗਾ ਹੋਇਆ ਆ, ਇਹ ਪਾਪੂਲਰ ਇੱਥੇ ਜਿਹੜਾ 40-50 ਖੇਤਾਂ 'ਚ ਵਿੱਚ ਲੱਗਾ ਹੋਇਆ, ਜੇ ਇਹ ਨਾ ਲੱਗਾ ਹੁੰਦਾ ਤਾਂ ਪਾਣੀ ਦਾ ਪ੍ਰੈਸ਼ਰ ਜਾਂ ਪਾਣੀ ਦਾ ਬਹਾਅ ਸਿੱਧਾ ਹੋਣਾ ਸੀ, ਇਹ ਸੰਗੋਵਾਲ ਵਾਲੀ ਸਾਈਡ ਨੂੰ ਧੱਕ ਨਹੀਂ ਸੀ ਲੱਗਣੀ। ਪਰ ਅਸੀਂ ਵੀ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਇਦਾਂ ਦਾ ਕਾਨੂੰਨ ਬਣਾਵੇ, ਜੇਕਰ ਕਿਸੇ ਦੀ ਇਹ ਕਿਸੇ ਨਿੱਜੀ ਮਾਲਕੀ ਆ ਜਾਂ ਲੋਕਾਂ ਦੇ ਇੱਥੇ ਕੋਈ ਕਬਜ਼ੇ ਨੇ, ਤੇ ਇਦਾਂ ਦੀ ਫਸਲ ਹੀ ਬੀਜੀ ਜਾਵੇ ਜਿਹੜੀ ਆਉਣ ਵਾਲੇ ਸਮੇਂ 'ਚ ਹੜ੍ਹਾਂ ਦੇ ਨਾਲ ਬੰਨਾਂ ਨੂੰ ਜਾਂ ਲੋਕਾਂ ਨੂੰ ਪ੍ਰਭਾਵਿਤ ਨਾ ਕਰ ਸਕੇ। ਇਦਾਂ ਦੀਆਂ ਜਿਹੜੀਆਂ ਫਸਲਾਂ ਨੇ ਪਾਪੂਲਰ ਵਰਗੀਆਂ, ਸਫੈਦੇ ਵਰਗੀਆਂ, ਉਹ ਇੱਥੇ ਨਾ ਲਾਈਆਂ ਜਾਣ, ਕਿਉਂਕਿ 88 ਤੋਂ ਬਾਅਦ ਜਿਹੜਾ ਤਕੜਾ ਇਸ ਵੇਲੇ ਇਹ ਹੜ੍ਹ ਦਾ ਹੱਲਾ ਆ ਉਹ ਪਹਿਲੀ ਵਾਰੀ ਹੋਇਆ। ਉਸ ਤੋਂ ਬਾਅਦ 2023 'ਚ ਵੀ ਥੋੜ੍ਹਾ ਆਇਆ ਸੀਗਾ, ਪਰ ਉਦੋਂ ਇੰਨੀ ਮਾਰ ਨਹੀਂ ਸੀ ਪਈ ਜਿੰਨੀ ਇਸ ਵਾਰੀ ਪੈਣ ਦੇ ਅਸਾਰ ਦਿਸ ਰਹੇ ਨੇ। ਤੇ ਇਹ ਕਾਨੂੰਨ ਬਣਨਾ ਚਾਹੀਦਾ ਆ ਕਿ ਇਹ ਜਿਹੜੀ ਇਦਾਂ ਦੀ ਫਸਲ ਆ ਜਿਹੜੀ ਪਾਣੀ ਨੂੰ ਰੋਕ ਸਕਦੀ ਆ, ਉਹ ਵਿੱਚ ਦਰਿਆ ਦੇ ਨਹੀਂ ਹੋਣੀ ਚਾਹੀਦੀ।
ਕਈ ਪਿੰਡਾਂ ਦੇ ਲੋਕ ਪ੍ਰਧਾਨ ਜੀ ਸਵੇਰ ਤੋਂ ਸਹਿਮੇ ਹੋਏ ਨੇ, ਜਿਵੇਂ ਖਬਰਾਂ ਚੱਲ ਰਹੀਆਂ ਕਿ ਬੰਨ ਟੁੱਟ ਗਿਆ, ਕਿਹੋ ਜਿਹੀ ਕਿੰਨੀ ਕੁ ਸੱਚਾਈ ਹੈ?
ਨਹੀਂ ਨਹੀਂ ਜੀ, ਇਹ ਅਫਵਾਹ ਆ ਬਿਲਕੁਲ। 5 ਵਜੇ ਦੇ ਸਾਡੇ ਨੌਜਵਾਨ ਇੱਥੇ ਲੱਗੇ ਨੇ, ਨਗਰ ਪੰਚਾਇਤ ਬਿਲਗਾ ਦੀ JCB ਆ, ਸਾਰੇ ਮੇਰੇ ਨਾਲ ਕੌਂਸਲਰ ਸਾਡੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ ਆ, ਸਾਡੇ ਨਾਲ ਕੌਂਸਲਰ ਬਲਰਾਜ ਕੌਰ ਆ, ਭੈਣ ਬਲਵੀਰ ਕੌਰ ਆ, ਸਾਡੇ ਨਾਲ ਹਰਪ੍ਰੀਤ ਪਿੰਕੀ ਜੀ। ਅਸੀਂ ਸਾਰੇ ਸਵੇਰ ਦੇ ਲਗਭਗ ਅਸੀਂ ਇੱਕ ਵਾਰੀ ਵਿੱਚੋਂ ਗਏ ਸੀਗੇ ਤਾਂ ਅਸੀਂ ਫਿਰ ਉਸੇ ਵੇਲੇ MLA ਸਾਹਿਬ ਦੇ ਨਾਲ ਵਾਪਸ ਆ ਗਏ ਤੇ ਸਵੇਰ ਦੇ ਤੱਕ 7 ਵਜੇ ਦੇ ਅਸੀਂ ਇੱਥੇ ਆ।
ਕੋਈ ਅਫਵਾਹ ਨਹੀਂ, ਸਿਰਫ ਜਿਹੜਾ ਇੱਕ ਸਟੱਡ ਬਣਿਆ ਸੀ, ਜਿਹੜੀ ਨੋਚ ਕਹਿੰਦੇ ਆ, ਉਹ ਤਕਰੀਬਨ 100-150 ਮੀਟਰ ਦੀ ਜਿਹੜੀ ਹੈਗੀ ਆ, ਉਹ ਜ਼ਰੂਰ ਖਰ ਕੇ ਵਿੱਚ ਡਿੱਗੀ ਆ, ਪਰ ਬੰਨ੍ਹ ਹਜੇ ਤੱਕ ਸੁਰੱਖਿਅਤ ਆ ਤੇ ਅਸੀਂ ਆਸ ਕਰਦੇ ਆ ਕਿ ਜੇ ਪਾਣੀ ਦਾ ਲੈਵਲ ਘਟ ਜਵੇ ਤੇ ਸਾਡਾ ਬੰਨ੍ਹ ਬਚ ਸਕਦਾ। ਹਜੇ ਤੱਕ ਅਫਵਾਹਾਂ ਨੇ, ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ। ਜਦੋਂ ਇੱਥੋਂ ਬੰਨ੍ਹ ਟੁੱਟਣਾ ਆ ਤੇ ਫਿਰ ਆਲਰੇਡੀ ਪ੍ਰਸ਼ਾਸਨ ਜਿਹੜਾ ਆ ਉਹ ਲੋਕਾਂ ਨੂੰ ਅਲਰਟ ਵੀ ਕਰੂਗਾ, ਦੱਸੂਗਾ।